ਹਾਂਜੀ, ਸਤਿ ਸ੍ਰੀ ਅਕਾਲ। ਅੱਜ ਬਹੁਤ ਮੰਦਭਾਗੀ ਖਬਰ ਮੇਰੇ ਪਿੰਡ Tolawal, ਜ਼ਿਲ੍ਹਾ ਸੰਗਰੂਰ ਦੀ ਹੈ ਜੀ, ਜਿੱਥੇ ਤਿੰਨ ਚਾਰ ਪਰਿਵਾਰ ਸੀਗੇ, ਇੱਕੋ ਪਰਿਵਾਰ ਸੀਗੇ ਘਰ ਦੇ ਹਨਾ, ਜਿਨ੍ਹਾਂ ਦੀਆਂ ਸੱਤਾਂ ਢਹਿ ਢੇਰੀ ਹੋ ਗਈਆਂ। ਅ, ਔਰ ਲਗਾਤਾਰ ਬਾਰਿਸ਼ ਦੇ ਚੱਲਦੇ ਹੋਏ ਅ, ਪਾਣੀ ਪਿਛਲੀ ਸਾਈਡ ਜ਼ਮੀਨ 'ਚ ਜ਼ਿਆਦਾ ਖੜ ਗਿਆ ਸੀਗਾ, ਜਿਨ੍ਹਾਂ ਦੀਆਂ ਸੱਤਾਂ ਪਿ- ਅ, ਰਾਤ ਨੂੰ ਬਾਰਾਂ ਵਜੇ ਗਿਰ ਗਈਆਂ। ਅ, ਇਹ ਦੇਖੋ ਤੁਸੀਂ, ਨੀਚੇ ਜਿਹੜੀਆਂ ਪਿਛਲੀ ਸਾਈਡ ਕੰਧਾਂ ਸੀਗੀਆਂ, ਇਹ ਇੱਕੋ ਦਮ ਹੀ ਰਾਤ ਦਬ ਗਈਆਂ ਨਾ। ਰਾਤ ਨੂੰ ਬੱਚੇ ਰਾਤ ਅੰਦਰ ਸੁੱਤੇ ਸੀਗੇ, ਉੱਦਾਂ ਨੀਚੇ ਆ ਗਏ ਸੀਗੇ। ਥੋੜ੍ਹੀਆਂ ਮੋਟਾਂ ਗੁੰਮ ਸੱਟਾਂ ਨੇ, ਉੱਦਾਂ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਘਰ ਦੇ ਵਿੱਚ ਘਰੇਲੂ ਸਮਾਨ ਸੀ A to Z, ਉਹ ਸਾਰੇ ਦਾ ਸਾਰਾ ਅ, ਖਰਾਬ ਹੋ ਗਿਆ ਨਾ। ਤੇ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਹੈ ਜੀ, ਸਤੌਜ ਤੋਂ ਇਹ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਆਪਣਾ ਪਿੰਡ Tolawal ਹੈ ਜੀ, ਤੇ ਕੁਛ ਨਾ ਕੁਛ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਬਾਕੀ ਜਿਹੜੇ ਭਰਾ ਆਪਣੀ ਵੀਡੀਓ।